ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਸ਼ੁਰੂ ਆਪਣੇ। ਤੇ ਇੱਥੇ ਬੈਠੀ ਸੀਗੀ ਮਾਣੋ, ਮਾਣੋ ਨੂੰ ਰੋਟੀ ਪਾ ਆਈ ਮੈਂ ਤੇ ਉਸ ਤੋਂ ਬਾਅਦ ਇਹ ਕਰਦੀ ਹਾਂ ਮਸ਼ੀਨ ਸਾਫ਼। ਮਸ਼ੀਨ ਨਾ ਤੁਰਦੀ ਨਹੀਂ ਸੀਗੀ, ਟਾਇਰਾਂ 'ਚ ਵਾਲ ਵੂਲ ਜਿਹੇ ਫਸੇ ਪਏ ਨੇ ਜਦੋਂ ਰੋੜ੍ਹ ਕੇ ਲੈ ਕੇ ਆਉਂਦੀ ਇੱਧਰੋਂ। ਪਹਿਲਾਂ ਤਾਂ ਇਹ ਮੈਂ ਇਹਦੇ ਨਾਲ ਸਾਫ਼ ਕਰਦੀ ਹਾਂ, ਕੈਂਚੀ ਨਾਲ, ਕਟਰ ਨਾਲ ਕੱਟ ਕੇ। ਇਹ ਇੱਕ ਰੱਖਿਆ ਵਾ ਮੈਂ ਮੋਚਨਾ ਰਸੋਈ 'ਚ। ਬੀਬੀਆਂ ਭੈਣਾਂ ਭਾਈ ਹੋਰ ਕੰਮਾਂ ਲਈ ਰੱਖਦੇ ਨੇ, ਮੈਂ ਇਹ ਕੰਮ ਵਾਸਤੇ ਰੱਖਦੀ ਹਾਂ। ਅਤੇ ਰਸੋਈ 'ਚੋਂ ਜਦੋਂ ਸਿੰਕ 'ਚ ਭਾਂਡੇ ਭੂੰਡੇ ਮਾਂਜਦੀ, ਉਹਦੇ ਵਿੱਚ ਫਸ ਫੁਸ ਜਾਂਦਾ ਕੁਛ, ਸਾਫ਼ ਕਰਦੀ ਹਾਂ ਉਹਦੇ ਵਾਸਤੇ। ਮੇਰਾ ਮੋਚਨਾ ਤਾਂ ਰਸੋਈ 'ਚ ਹੁੰਦਾ। ਅਤੇ ਲਓ ਜੀ, ਹੁਣ ਫਿਰ ਮੈਂ ਕਟਰ ਨਾਲ ਕੱਟ ਰਹੀ ਸੀਗੀ ਨਾਲੇ, ਅਤੇ ਘੁੰਮਦੇ ਨਹੀਂ ਸੀਗੇ ਟਾਇਰ, ਨਾਲੇ ਤੇਲ ਦਿੰਦੀ ਹਾਂ ਇਹਨਾਂ ਨੂੰ, ਘੁਮਾਉਂਦੀ ਹਾਂ। ਕਟਰ ਜਿਹੇ ਨਾਲ ਕੱਟ ਕੇ ਇਹਦੇ ਨਾਲ ਫੜਦੀ ਹਾਂ, ਖਿੱਚਦੀ ਹਾਂ, ਮੋਚਨੇ ਜਿਹੇ ਨਾਲ ਨਿਕਲ ਜਾਂਦੇ ਨੇ, ਫਿਰ ਸਾਫ਼ ਹੋ ਜਾਂਦੇ ਨੇ ਵਧੀਆ। ਇੱਕ ਦਿਨ ਮੈਂ ਪਹਿਲਾਂ ਵੀ ਕੀਤੀ ਸੀਗੀ ਇਹ ਸਾਫ਼, ਅਤੇ ਵਧੀਆ ਹੋ ਜਾਂਦੇ ਨੇ। ਅਤੇ ਲਓ ਜੀ, ਹੁਣ ਇਹ ਸਾਫ਼ ਕਰ ਦਈਏ ਪਹਿਲਾਂ, ਫਿਰ ਉਸ ਤੋਂ ਬਾਅਦ ਲਾ ਦਈਏ ਤੇਲ। ਤੇਲ ਲਗਾ ਕੇ ਲਓ ਜੀ, ਹੁਣ ਇਹਨੂੰ ਝਾੜਦਾ। ਮੈਂ ਪਹਿਲਾਂ ਵੀ ਝਾੜਦੀ ਸੀਗੀ ਵੈਸੇ ਝਾੜੂ ਨਾਲ, ਹੁਣ ਵੀ। ਹੁਣ ਦੇਖੋ ਕਿਵੇਂ ਭੱਜੀ ਜਾਂਦੀ ਆ ਰੇਲ ਗੱਡੀ ਵਾਂਗ। ਅਤੇ ਲਓ ਜੀ, ਹੁਣ ਘੁੰਮਦੀ ਆ ਟਾਇਰਾਂ ਤੋਂ ਵਧੀਆ। ਦੇਖੋ ਹੁਣ ਘਿਸਰਦੀ ਨਹੀਂ, ਨਹੀਂ ਰੋੜਦੀ ਸੀਗੀ, ਮਸਾਂ ਹੀ ਰੁੜਦੀ ਸੀ। ਹੁਣ ਵਧੀਆ ਰੁੜ ਗਈ। ਇੱਕ ਦੋ ਗੇੜਾ ਜਿਹਾ ਦੇ ਤਾ, ਨਾਲੇ ਗੇੜਾ ਦੇ ਕੇ ਇੱਥੇ ਰੱਖ ਦੇਣੀ ਆ। ਫਿਰ ਮੈਂ ਉੱਦਣ ਉੱਥੇ ਰੱਖ ਲੈਂਦੀ ਹਾਂ, ਅੱਜ ਮੈਂ ਰੱਖ ਦੇਣੀ ਇੱਧਰ। ਸਾਫ਼ ਕਰਤਾ, ਇੱਥੇ ਪੋਚਾ ਲਗਾ ਤਾ ਇੱਕ ਵਾਰ ਤਾਂ। ਪੋਚਾ ਲਗਾ ਕੇ ਦੇਖੋ ਰੁੜਦੀ ਵਧੀਆ। ਹੁਣ ਇੱਥੇ ਲਗਾ ਦਾਂ ਫਰਿੱਜ ਦੇ ਪਿੱਛੇ। ਲਗਾ ਕੇ ਹੁਣ ਲਾ ਦਈਏ ਆਪਾਂ ਰੋਟੀ, ਰੋਟੀ ਟੁੱਕ ਬੇਟੇ ਲਈ। ਅਤੇ ਲਓ ਜੀ, ਸਬਜ਼ੀ ਆਪਣੀ ਪਈ ਸੀਗੀ, ਹੁਣ ਰੋਟੀ ਲਾ ਦਾਂ ਮੈਂ, ਫੇਰ ਹੋਰ ਕੰਮ ਕਰੂੰ ਫਿਰ ਬਾਅਦ 'ਚ। ਅੱਜ ਮੈਂ ਇਹ ਕੰਮ ਲੱਗ ਗਈ ਸੀਗੀ। ਹੁਣ ਥੋੜ੍ਹਾ ਜਿਹਾ ਲੇਟ ਜਾਂਦਾ ਬੇਟਾ, ਉਹਦੇ ਕਰਕੇ ਲੇਟ ਹੋ ਜਾਂਦੀ। ਨਹੀਂ ਮੈਂ 8 ਵਜੇ ਨੂੰ ਸਾਰਾ ਨਿਬੇੜ ਦਿੰਦੀ ਸੀਗੀ। ਉਹਦੇ ਉੱਠਣ ਤੋਂ ਪਹਿਲਾਂ ਝਾੜੂ ਲਾ ਤਾ, ਪੋਚਾ ਵੀ ਲਾ ਤਾ ਕਈ ਵਾਰੀ, ਫਿਰ ਰੋਟੀ ਖਾ ਲੈਂਦਾ ਉਹ, ਖਾ ਕੇ ਚਲਿਆ ਜਾਂਦਾ। ਫਿਰ 8, 8:30 ਨੂੰ ਭਾਂਡੇ ਢੀਂਡੇ ਮਾਂਜ ਕੇ ਫਰੀ। ਹੁਣ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਆ। ਕਹਿ ਦਿੰਦੇ ਨੇ ਬੰਦਿਆਂ ਨਾਲ ਹੀ ਕੰਮ ਹੁੰਦੇ ਨੇ। ਹਾਂ ਜੀ, ਬੰਦਿਆਂ ਨਾਲ ਹੀ ਹੁੰਦੇ ਨੇ। ਹੁਣ ਅਸੀਂ ਬੈਠੇ ਰਹਿੰਦੇ ਹਾਂ 2 ਮਿੰਟ, ਚਾਹ ਪਾਣੀ ਪੀਂਦਾ ਬੇਟਾ, ਅਸੀਂ ਵੀ ਬੈਠੇ ਰਹਿੰਦੇ ਹਾਂ, ਫਿਰ ਇਹ ਵੀ ਆ ਜਾਂਦੇ ਨੇ। ਅਤੇ ਫਿਰ ਐਂ ਹੁੰਦਾ ਵੀ ਸਾਰੇ ਦਿਨ ਮੈਂ ਇਕੱਲੀ ਓ ਰਹਿਣਾ, ਇਹਨਾਂ ਨੇ ਤਾਂ ਚਲੇ ਜਾਣਾ ਆਪਣੇ ਆਪਣੇ ਕੰਮਾਂ 'ਤੇ। ਚਲੋ 2 ਮਿੰਟ ਟਾਈਮ ਪਾਸ ਕਰ ਲਈਏ, ਕੰਮ ਤਾਂ ਹੋਈ ਓ ਜਾਂਦੇ ਨੇ। ਇੰਨੇ ਆਪਾਂ ਟਾਈਮ ਪਾਸ ਕਰ ਲੈਂਦੇ ਹਾਂ, ਫਿਰ ਗੱਲਾਂ ਮਾਰ ਲੈਂਦੇ ਹਾਂ ਦੋ ਚਾਰ। ਅਤੇ ਫਿਰ ਇਹ ਆਪਦਾ ਕੰਮ ਚਲੇ ਜਾਂਦੇ ਨੇ ਖੇਤ, ਅਤੇ ਆਪਾਂ ਤਾਂ ਫਿਰ ਸਾਰਾ ਦਿਨ ਵਿਹਲੇ ਹੀ ਹਾਂ। ਟਾਈਮ ਪਾਸ ਕੀ ਕਰਨਾ, ਸਾਰਾ ਦਿਨ ਫੋਨ ਚਲਾਉਣਾ। ਅਤੇ ਲਓ ਜੀ, ਬੇਟਾ ਚਲਿਆ ਜਾਂਦਾ ਆਪਣੇ ਕੰਮ 'ਤੇ। ਅਤੇ ਲਓ ਜੀ, ਹੁਣ ਪਹਿਲਾਂ ਲਾ ਲਈਏ ਰੋਟੀਆਂ ਅਤੇ ਫਿਰ ਉਸ ਤੋਂ ਬਾਅਦ ਲਾ ਲਈਆਂ ਮਿੱਸੀਆਂ, ਦੋ ਤਿੰਨ ਮਿੱਸੀਆਂ ਲਾ ਲੈਂਦੀ ਹਾਂ ਮੈਂ ਕਿਹਾ ਉਹ ਹੱਥ ਲਾ ਕੇ ਵਧੀਆ ਲੱਗਦੀਆਂ ਨੇ। ਵੈਸੇ ਤਾਂ ਸਵੇਰੇ ਸਵੇਰੇ ਅਚਾਰ ਨਾਲ ਵੀ ਜਦ ਮਰਜ਼ੀ ਨਾਲ ਖਾ ਲਓ, ਦੁਪਹਿਰੇ ਵੀ ਖਾ ਲੈਂਦੇ ਇੱਕ ਅੱਧੀ ਜਦ ਖਾਣੀ ਹੁੰਦੀ ਆ। ਬੇਟਾ ਤਾਂ ਹੁਣ ਘਰ ਨਹੀਂ ਆਉਂਦਾ, ਅਸੀਂ ਹੁੰਦੇ ਹਾਂ ਦੋਨੋਂ।
ਅਤੇ ਮੈਂ ਤਾਂ ਲੇਟ ਹੀ ਖਾਂਦੀ ਹਾਂ ਰੋਟੀ। ਲਓ ਜੀ, ਹੁਣ ਰੋਟੀ ਲਾੜਤੀ, ਰਾੜਤੀ, ਪਕਾਤੀ, ਪਰਾਤ ਕਰਤੀ ਖਾਲੀ। ਅਤੇ ਲਓ ਜੀ, ਤਵਾ ਰੱਖਤਾ ਈ ਉੱਧਰ ਅਤੇ ਰੋਟੀ ਰਾੜਦਾ ਮੈਂ ਫਿਰ। ਇੱਕ ਅੱਧੀਆਂ ਅਤੇ ਫਿਰ ਇਹ ਮਾਣੂਆਂ ਵਾਸਤੇ ਪਕਾ ਲੈਂਦੀ ਹਾਂ ਮੈਂ, ਉਹਨਾਂ ਨੂੰ ਪਾ ਦੇਣੀ, ਆ ਜਾਂਦੀਆਂ ਨੇ। ਅਤੇ ਲਓ ਜੀ, ਹੁਣ ਚੱਕ ਲਈ ਆਪਾਂ ਨੇ ਝਾੜੂ, ਚੱਕ ਲਿਆ ਆਪਾਂ ਨੇ ਝਾੜੂ, ਚੱਕ ਲਿਆ ਕਿ ਚੱਕ ਲਿਆ। ਅਤੇ ਲਓ ਜੀ, ਇੱਥੋਂ ਸਾਫ਼ ਕਰਦਾ ਮੈਂ, ਗਰਦ ਆਉਂਦੀ ਹੈ ਤੂੜੀ ਦੀ। ਇੱਧਰ ਤੂੜੀ ਪਾਉਂਦੇ ਨੇ ਨਾ ਮੱਝਾਂ ਨੇ ਆਪਣੀਆਂ, ਉਹਦੇ ਕਰਕੇ ਫਿਰ ਸਾਫ਼ ਕਰ ਦਿੰਦੇ ਨੇ, ਤੂੜੀ ਆ ਜਾਂਦੀ ਆ। ਫਿਰ ਜਦੋਂ ਝਾੜੂ ਲਗਾਉਂਦੀ ਮੈਂ ਸਾਫ਼ ਕਰ ਦਿੰਦੀ ਇੱਧਰੋਂ। ਅਤੇ ਲਓ ਜੀ, ਸਾਫ਼ ਕਰ ਦਈਏ, ਸਾਫ਼ ਕਰਕੇ ਫਿਰ ਲਗਾਉਂਦੇ ਹਾਂ ਝਾੜੂ ਆਪਾਂ। ਟਾਕੀਆਂ ਝਾੜਤੀਆਂ ਅਤੇ ਝਾੜੂ ਲਗਾ ਕੇ ਹੁਣ ਆਪਾਂ ਝਾੜੂ ਲਗਾਉਂਦੇ ਹਾਂ ਬੈੱਡਾਂ ਨੀਚੇ। ਬੈੱਡਾਂ ਨੀਚੇ ਕਿ ਤਾਂ ਫਿਰ ਬਹਿ ਕੇ ਝਾੜੂ ਲੱਗਦਾ, ਵਧੀਆ ਸਾਫ਼ ਹੁੰਦਾ। ਇੱਧਰੋਂ ਸਾਫ਼ ਨਹੀਂ ਦਿਖਦਾ, ਇੱਧਰ ਸੂਰਜ ਪੈ ਰਿਹਾ, ਇੱਧਰ ਸਵੇਰੇ ਸਵੇਰੇ ਸੂਰਜ ਪੈਂਦਾ। ਅੱਜ ਮੈਂ ਲਗਾਉਂਗੀ ਝਾੜੂ ਬਾਅਦ 'ਚ ਇਹਨਾਂ ਦੇ ਗਿਆਂ ਤੋਂ। ਇਹ ਵੀ ਚਲੇ ਗਏ ਮੋਟਰ 'ਤੇ ਆਪਣਾ ਰੋਟੀ ਖਾ ਕੇ ਆਪਦੀ, ਅਤੇ ਬੇਟਾ ਚਲਿਆ ਗਿਆ। ਲਓ ਜੀ, ਹੁਣ ਆਪਾਂ ਲਗਾਈਏ ਝਾੜੂ। ਝਾੜੂ ਲਗਾ ਕੇ ਉਸ ਤੋਂ ਬਾਅਦ ਲਾਵਾਂਗੇ ਪੋਚਾ। ਫਿਰ ਆਪਾਂ ਕੀ ਕੰਮ ਕਰਦੇ ਹਾਂ ਦਿਨ 'ਚ? ਅੱਜ ਦਿਨ 'ਚ ਕੀ ਕਰਨਾ, ਸਾਰਾ ਦਿਨ ਫੋਨ ਚਲਾਉਣਾ ਆਪਾਂ ਨੇ। ਹੁਣ ਤਾਂ ਵਾਈਫਾਈ ਲੱਗ ਗਈ, ਹੁਣ ਤਾਂ ਉਦੋਂ ਵੀ ਨਜ਼ਾਰੇ ਨੇ। ਅੱਗੇ ਨੈੱਟ ਮੁੱਕ ਜਾਂਦਾ ਸੀਗਾ, ਮਾੜਾ ਮੋਟਾ ਬਾਹਰ ਝਾਕ ਲੈਂਦੇ ਸੀਗੇ ਟਾਕੀ ਵਿੱਚ ਦੀ ਕੋਈ ਆਉਂਦਾ ਜਾਂਦਾ, ਹੁਣ ਤਾਂ ਪਤਾ ਹੀ ਨਹੀਂ ਲੱਗਦਾ। ਪਰ ਇੱਕ ਗੇੜਾ ਤਾਂ ਮਾਰ ਕੇ ਆਉਂਗੀ ਮੈਂ ਬਾਹਰ 'ਚ, ਖੇਤ 'ਚ ਕੰਮ ਕਾਰ ਕਰਕੇ। ਅਤੇ ਲਓ ਜੀ, ਹੁਣ ਇੱਧਰ ਲਗਾ ਦਾਂ ਮੈਂ ਝਾੜੂ। ਇੱਧਰ ਕਮਰੇ 'ਚ ਤਾਂ ਠੰਡਾ ਪਿਆ, ਹਾਂਜੀ ਕਰਦਾ ਇੱਥੇ ਬਹਿ ਜਾ ਆਰਾਮ ਨਾਲ, ਬਹੁਤ ਵਧੀਆ। ਅਤੇ ਲਓ ਜੀ, ਮੈਂ ਝਾੜੂ ਲਾਤਾ ਸੀਗਾ ਫਟਾਫਟ, ਅਤੇ ਝਾੜੂ ਲਗਾ ਕੇ ਫਿਰ ਆਪਾਂ ਕਰਦੇ ਹਾਂ ਪੋਚਾ। ਇੱਕ ਗੇੜਾ ਤਾਂ ਫਿਰ ਮੈਂ ਅੰਦਰ ਵੜਨ ਤੋਂ ਬਾਅਦ ਫਿਰ ਮਾਰ ਕੇ ਆਉਂਦੀ ਹਾਂ ਬਾਹਰ। ਸਬਜ਼ੀਆਂ ਭਾਜੀਆਂ 'ਚੋਂ ਭਰਿੰਡੀਆਂ ਹੀ ਲੱਗਦੀਆਂ ਨੇ, ਹੋਰ ਤਾਂ ਕੁਛ ਲੱਗਦਾ ਨਹੀਂ। ਅਤੇ ਲਓ ਜੀ, ਚੱਪਲਾਂ ਮੈਂ ਕੱਢਤੀਆਂ, ਠੰਡਾ ਠੰਡਾ ਵਧੀਆ ਲੱਗਦਾ। ਮੈਂ ਜਦੋਂ ਝਾੜੂ ਲਗਾਉਂਦੀ ਹਾਂ, ਹੁਣ ਮੈਂ ਚੱਪਲਾਂ ਕੱਢ ਦਿੰਦੀ ਹਾਂ। ਸਾਫ਼ ਸਾਫ਼ 'ਤੇ ਫਿਰਨਾ ਵਧੀਆ ਲੱਗਦਾ, ਨਾਲੇ ਤਾਂ ਨਾਲੇ ਰੇਤਾ ਨਹੀਂ ਆਉਂਦਾ ਅੰਦਰ। ਗੇਟਾਂ ਮੂਹਰੇ ਮੇਰੀ ਹੇਠਾਂ ਨੀਚੇ ਰੱਖੀਆਂ ਵੀ ਨੇ ਦੂਜੀਆਂ ਚੱਪਲਾਂ ਅਤੇ ਇੱਥੇ ਦੂਜੀਆਂ। ਲਓ ਜੀ, ਮਸ਼ੀਨ ਇੱਥੋਂ ਖਿੱਚ ਕੇ ਪੌੜੀ ਤੋਂ ਹੋ ਉੱਥੇ ਲਗਾਤੀ ਹੁਣ ਮੈਂ ਖੂੰਜੇ 'ਚ, ਉਹਦੇ ਕੋਲ, ਪੇਟੀਆਂ ਕੋਲ। ਇੱਥੇ ਨਹੀਂ, ਜਿਹੜੇ ਕੱਪੜੇ ਆਉਂਦੇ ਨੇ ਇੱਥੇ ਸਿੱਟ ਦਿੰਦੇ ਨੇ। ਪਰਨੇ ਪੁਰਨੇ ਕੱਪੜੇ ਕੁੱਪੜੇ ਕੱਢਣਗੇ, ਇੱਥੇ ਸਿੱਟ ਦੇਣਗੇ ਜਾਂ ਪੇਟੀਆਂ 'ਤੇ। ਆਹ ਮਸ਼ੀਨ 'ਤੇ ਸੀਗੇ, ਮੈਂ ਸਿੱਟ ਤੇ ਪੇਟੀ 'ਤੇ, ਫਿਰ ਉੱਥੇ ਟੰਗ ਦੂੰਗੀ। ਆਪਦੇ ਹੈਂਗਰਾਂ 'ਤੇ ਨਹੀਂ ਇਹ ਟੰਗਦੇ ਟੁੰਗਦੇ, ਐਂ ਉਹ ਸਿੱਟ ਦਿੰਦੇ ਨੇ, ਉਰੇ ਢੇਰ ਲਾਈ ਜਾਂਦੇ ਨੇ। ਫਿਰ ਮੈਂ ਵੀ ਜਦੋਂ ਕੱਪੜੇ ਧੋ ਕੇ ਲਿਆਉਂਦੀ ਹਾਂ, ਮੈਂ ਵੀ ਲਾ ਦਿੰਦੀ ਹਾਂ, ਪਰ ਮੇਰਾ ਵੀ ਕਸੂਰ ਹੈ, ਇਹਨਾਂ ਦਾ ਕੀ ਥੋੜ੍ਹਾ ਹੀ ਆ। ਜਿੱਦਣ ਮੈਂ ਕੱਪੜੇ ਧੋਂਦੀ ਹਾਂ, ਫਿਰ ਇੱਥੇ ਟੰਗ ਦਿੰਦੀ ਹਾਂ, ਰੱਖ ਲੈਂਦੀ ਹਾਂ। ਫਿਰ ਜਿਵੇਂ ਤੌਲੀਏ ਤੂਲੀਏ ਵੀ ਸੁੱਕਣੇ ਪਾ ਦਿੰਦੀ ਹਾਂ, ਪਰ ਵਧੀਆ ਨਹੀਂ ਲੱਗਦੇ।
ਤੇ ਲੋ ਜੀ, ਹੁਣ ਮੈਂ ਰੱਖਿਆ ਹੋਣੀ ਅੰਦਰ ਰੱਖਤੀ, ਪੇਟੀ 'ਤੇ ਰੱਖ ਤੇ। ਹੁਣ ਪੇਟੀ ਦੀ ਪਤਾ ਨਹੀਂ ਕਦੋਂ ਕੰਮ ਨਿਬੜੂ, ਇਹ ਤਾਂ ਲੋਹੜੀ ਵੇਲੇ ਕੰਮ ਲੋਟ ਆਊਗਾ ਆਪਣਾ, ਲੋਹੜੀ ਤੱਕ ਜਾਊਗੀ ਹੁਣ ਅਗਲੇ ਸਾਲ 'ਚ, 2025 'ਚ। ਐਤਕੀ ਕਿੰਨਾ? 24, 2025 'ਚ ਜਾਊਗੀ। ਹੁਣ ਦੇਖਦੀ ਹਾਂ ਮੈਂ ਉਹ ਕਰੂੰ ਇਹ ਕੰਮ, ਹੋਰ ਨਹੀਂ ਕੋਈ ਕਰ ਸਕਦਾ। ਇਹ ਤਾਂ ਸਰਦਾਰ ਸਾਹਿਬ ਨਾ ਵੇਚਦਾ ਨਾ ਕਿਸੇ ਨੂੰ, ਨਾ ਕੋਈ ਕੰਮ ਕਰਦਾ, ਬਸ ਸਾਰਾ ਦਿਨ ਸਾਰਾ ਦਿਨ ਮੋਟਰ 'ਤੇ ਮੋਟਰ 'ਤੇ ਮੋਟਰ 'ਤੇ ਆ ਕੇ ਪੈ ਗਿਆ ਬਸ ਖੇਤ ਖੇਤ ਖੇਤ। ਉੱਪਰਲੇ ਕੰਮ ਕੌਣ ਕਰੇ, ਸਾਂਝੇ ਬਾਬੇ ਨੂੰ ਕੌਣ ਪੁੱਛੇ, ਉਹ ਕੰਮ ਹੋ ਜਾਂਦਾ। ਤੇ ਲੋ ਜੀ, ਹੁਣ ਮੈਂ ਇੱਧਰ ਲਾ ਦੇਣੀ ਕਮਰੇ 'ਚ। ਇਹ ਖੜ੍ਹੀ ਆ ਪੇਟੀ ਆਪਣੀ, ਨਹੀਂ ਫਟਾਫਟ ਕੰਮ ਕਰਿਆ ਜਾਂਦਾ, ਝਾੜੂ ਪੋਚਾ ਫਟਾਫਟ ਲਿਬੜ ਜਾਂਦਾ। ਇੱਧਰ ਮੈਂ ਸੋਫੇ ਵੀ ਪੀੜ੍ਹਾ ਸੈੱਟ ਕਹਿੰਦੇ ਹੋ, ਸੋਫੇ ਕਹੋਗੇ, ਇਹਨੂੰ ਮੈਂ ਉੱਪਰ ਉੱਪਰ ਰੱਖ ਤੇ। ਇੱਥੇ ਕੋਈ ਬਹਿੰਦਾ ਨਹੀਂ ਕਰਦਾ ਨਹੀਂ, ਇਹਨੂੰ ਮੌਜ ਆ ਇੱਥੇ ਸੁੰਬਰਨਾ। ਹੁਣ ਤਾਂ ਗਰਦ ਵੀ ਘੱਟ ਪੈਂਦੀ ਆ ਥੋੜ੍ਹੀ ਜਿਹੀ, ਇਹਦੇ ਕਰਕੇ ਬੱਦਲਵਾਈਆਂ ਜਿਹੀਆਂ ਕਰਕੇ ਗਰਦ ਉੱਠਦੀ ਨਹੀਂ ਹੈਗੀ ਹੁਣ। ਆਹ ਏ ਮੌਸਮ ਦਾ ਫਰਕ ਪੈ ਗਿਆ, ਹੁਣ ਤਾਂ ਨਰਮਾਈ ਹੋ ਗਈ। ਤੇ ਲੋ ਜੀ, ਹੁਣ ਇੱਥੇ ਵੀ ਲਗਾ ਦਈਏ ਝਾੜੂ ਆਪਾਂ। ਤੇ ਲੋ ਜੀ, ਝਾੜੂ ਲਗਾਤਾ ਇੱਥੇ ਆਪਾਂ। ਹੁਣ ਇੱਥੇ ਲੌਬੀ ਚੋਂ ਕੱਢ ਦਈਏ ਸਾਰਾ, ਪੇਟੀ ਥੱਲੇ ਇਕੱਠਾ ਕਰ ਲਿਆ ਇੱਧਰ ਉੱਧਰ ਸਾਰਾ ਕੂੜਾ ਕਾੜਾ। ਇਹ ਮੇਰੀਆਂ ਚੱਪਲਾਂ ਸਿੱਟਦੀਆਂ, ਮੈਂ ਬਾਹਰ ਖਿੱਚਦੀ ਹਾਂ, ਨਾਲ ਤਾਂ ਇਹਨਾਂ ਨੂੰ ਝਾੜ ਦੂੰਗੀ ਤੇ ਨਾਲੇ ਇਹਨਾਂ ਦੀਆਂ ਪਈਆਂ ਨੇ ਇਹ। ਆਹ ਦੇਖ ਲਓ, ਬਿਸਕੁਟਾਂ ਵਾਲੀ ਡੱਬੀ ਪਤਾ ਨਹੀਂ ਕਿੱਥੇ ਸਿੱਟਦੇ ਨੇ ਖਾ ਕੇ। ਰਸੋਈ 'ਚ ਇਹਨਾਂ ਦਾ ਇੱਕ ਆਦਤ ਪਈ ਵੀ ਆ, ਪੀਪੇ ਦੇ ਪਿੱਛੇ ਲੁਕਾਉਂਦੇ ਨੇ ਇਹ ਕਾਗਜ਼, ਜਦੋਂ ਖਾਣ ਖੂਣਗੇ ਪੁੜੀਆਂ ਪਾੜੀਆਂ ਜੀਆਂ ਕੁਛ, ਉਹਦੇ ਪੀਪੇ ਦੇ ਓਹਲੇ, ਪੀਪੇ ਦੇ ਓਹਲੇ। ਲੈ ਦੱਸ, ਹੁਣ ਕੱਢ ਦੇਣੀ ਆ ਬਾਹਰ ਕੂੜਾ ਕਰਕਟ ਸਾਰਾ ਬਾਹਰ ਕੱਢ ਕੇ ਹੁਣ ਝਾੜੂ ਲਗਾ ਦਾਂ। ਝਾੜੂ ਲਗਾ ਕੇ ਦਰਵਾਜ਼ਾ ਲਾ ਦੇਣੀ ਆ ਇਹ ਜਾਲੀ ਵਾਲਾ। ਇੱਧਰੋਂ ਤਾਂ ਮੈਂ ਸੁੰਬਰਦਾ ਤੀ ਵੈਸੇ ਮਸ਼ੀਨ ਕੋਲੋਂ, ਹੁਣ ਦੁਬਾਰੇ ਫੇਰ ਸੁੰਬਰ ਦੇਣੀ ਆ, ਸਾਫ਼ ਹੋ ਜੂਗਾ ਸੁੰਬਰ ਕੇ। ਤੇ ਲੋ ਜੀ, ਹੁਣ ਮੈਂ ਬਾਹਰ ਕੁੰਡੀ ਲਾਤੀ ਆ। ਹੁਣ ਸੁੰਬਰਾਂ ਹੇਠੋਂ ਨੀਚੇ ਆਪਾਂ ਪੌੜੀਆਂ ਪਹਿਲਾਂ ਹੀ ਮੈਟ ਝਾੜੂੰਗੀ, ਫਿਰ ਚੱਪਲਾਂ ਰੱਖਤੀਆਂ ਇੱਥੇ। ਉੱਪਰ ਤਾਂ ਝਾੜ ਪਏ ਨਾਲ ਝਾੜੂ ਨਾਲ ਝਾੜਦਾ, ਹੁਣ ਹੇਠਾਂ ਰੜਕੇ ਨਾਲ ਸੁੰਬਰਦੀ ਹਾਂ, ਖੜਕਾ ਕਿੰਨਾ ਹੁੰਦਾ ਰੜਕੇ ਨਾਲ। ਚਲੋ ਜੀ, ਮੈਟ ਝਾੜ ਕੇ ਹੁਣ ਇੱਥੇ ਸੁੰਬਰਦੀ ਹਾਂ। ਇੱਥੇ ਪੱਤੇ ਬਹੁਤ ਨੇ, ਬਹੁਤ ਪੱਤੇ ਝੜਦੇ ਨੇ ਡੇਕ ਦੇ ਇੱਧਰੋਂ। ਇੱਥੇ ਕੂੜਾ ਇਕੱਠਾ ਕਰ ਦੇਣੀ ਹੁਣ ਮੈਂ, ਸਾਰੇ ਸਾਫ਼ ਕਰ ਦੇਣੀ। ਹੇਠਲੀਆਂ ਚੱਪਲਾਂ ਪਾ ਲਈਆਂ ਮੈਂ, ਇਹ ਚੱਪਲਾਂ ਮੈਂ ਹੇਠਾਂ ਨੀਚੇ ਰੱਖੀਆਂ ਹੋਈਆਂ ਨੇ ਇੱਧਰ ਖੇਤ 'ਚ ਜਾਣ ਨੂੰ, ਤੇ ਰੇਤਾ ਰੂਤਾ ਲੱਗ ਜਾਂਦਾ, ਫਿਰ ਮੈਂ ਇੱਥੇ ਰੱਖ ਦਿੰਦੀ ਹਾਂ ਨੀਚੇ ਹੀ, ਜਦੋਂ ਰੋਟੀਆਂ ਪਾਉਣੀਆਂ ਮਾਣੂਆਂ ਮੂਣੂਆਂ ਨੂੰ।
ਨਾਲੇ। ਲੋ ਜੀ, ਹੁਣ ਲਗਾ ਦਈਏ ਆਪਾਂ ਪੋਚਾ ਫਟਾਫਟ। ਤੇ ਇੱਧਰਲੇ ਕਮਰੇ 'ਚ ਲੱਗ ਗਿਆ ਇਹ ਤੇ ਇੱਧਰਲੇ 'ਚ ਆ ਗਈ। ਮੇਜ਼ ਧਰਤਾ ਮੈਂ ਬੈੱਡਾਂ 'ਤੇ। ਤੇ ਲੋ ਜੀ, ਹੁਣ ਪੋਚੇ ਲੱਗ ਗਏ, ਆਪਣੇ ਕੰਮ ਨਿਬੇੜਤਾ। ਹੁਣ ਫਰੀ ਹੋ ਕੇ ਹੁਣ ਰੋਟੀ ਖਾਵਾਂਗੇ, ਇੱਕ ਅੱਧੀ ਜੇ ਜੁੜੂਗੀ ਤਾਂ ਹੋਈ ਕਰਮਾਂ 'ਚ। ਤੇ ਲੋ ਜੀ, ਲੌਬੀ 'ਚ ਵੀ ਸਾਫ਼ ਕਰਤੀ। ਰਸੋਈ ਮੈਂ ਧੋਏ ਦਿੰਦੀ ਹੁੰਦੀ ਹਾਂ, ਫਿਰ ਸਾਫ਼ ਕਰ ਦਿੰਦੀ ਹਾਂ, ਉਸ ਤੋਂ ਬਾਅਦ ਦੁਬਾਰੇ ਪੋਚਾ ਲਗਾ ਦਿੰਦੀ ਹਾਂ। ਮਸ਼ੀਨ ਨਾਲ ਫਿਰ ਚਿੱਕੜ ਜਿਹਾ ਹੋ ਜਾਂਦਾ। ਹੁਣ ਫਿਰ ਰਸੋਈ ਮੇਰੀ ਰਹਿ ਗਈ, ਇਹ ਲਾਉਂਗੀ ਹੁਣ ਫਿਰ ਮੈਂ ਬਾਅਦ 'ਚ ਪੋਚਾ, ਧੋਏ ਦਊਂਗੀ ਬਾਅਦ 'ਚ ਦੇਖੂੰਗੀ ਤੇ ਨਾਲ ਪੋਚਾ ਲਾ ਦੂੰ। ਹੁਣ ਮੈਂ ਜਿਹਦਾ ਭਾਂਡੇ ਢੀਂਡੇ ਸਾਫ਼ ਕਰਦਾ। ਇਹ ਭਾਂਡੇ ਸਾਰੇ ਮੈਂ ਇਕੱਠੇ ਕਰਤੇ ਸੀਗੇ, ਦੁੱਧ ਵਾਲੀਆਂ ਕੇਨੀਆਂ, ਬਾਲਟੀ, ਚਾਹ ਪਾਣੀ ਵਾਲੀ। ਅੱਜ ਮੈਂ ਬਾਅਦ 'ਚ ਮਾਂਜੇ ਨੇ, ਕਈ ਵਾਰੀ ਪਹਿਲਾਂ ਮਾਂਜ ਦਿੰਦੀ ਹਾਂ। ਤੇ ਲੋ ਜੀ, ਹੁਣ ਪਰਾਤ ਵੀ ਮਾਂਜਤੀ, ਪਰਾਤ 'ਚ ਪਾਣੀ ਪਾ ਦੇਣੀ ਆ ਨਾਲੇ। ਇਹਦੇ ਵਿੱਚ ਨਾ ਫਿਰ ਆਟਾ ਜਿਹਾ ਲੱਗਿਆ ਰਹਿ ਜਾਂਦਾ, ਨਰਮ ਹੋ ਜਾਂਦਾ, ਨਹੀਂ ਫਿਰ ਨਹੁੰਆਂ 'ਚ ਵੱਜਣ ਦਾ ਡਰ ਰਹਿੰਦਾ ਵੀ ਨਹੁੰ 'ਚ ਨਾ ਵੱਜੇ। ਤੇ ਲੋ ਜੀ, ਚਾਹ ਪਾਣੀ ਵਾਲੇ, ਦੁੱਧ ਦੱਧ ਵਾਲੇ ਵਿੱਚੇ ਪਾਣੀ ਪੀ ਜਾਂਦੇ ਹਾਂ, ਸਿੱਟੀ ਜਾਂਦੇ ਹਾਂ, ਸਿੱਟੀ ਜਾਂਦੇ ਹਾਂ ਇੱਥੇ ਭਾਂਡੇ ਢੀਂਡੇ ਇਕੱਠੇ ਕਰ ਕਰਕੇ ਤੇ ਭਰ ਜਾਂਦਾ ਸਿੰਕ ਮੇਰਾ। ਤੇ ਲੋ ਜੀ, ਹੁਣ ਕਰਦੇ ਹਾਂ ਆਪਾਂ। ਇੱਧਰ ਆ ਗਏ ਨੰਨੇ ਮੁੰਨੇ, ਹੁਣ ਪਾਵਾਂ ਰੋਟੀ ਇਹਨਾਂ ਨੂੰ ਸਿੱਧੀ ਜਿਹੀ ਕੌਲੇ ਦੇ ਵਿੱਚ। ਆ ਗਏ ਦੋਹੇ ਨੰਨੇ ਮੁੰਨੇ, ਹੁਣ ਰੋਟੀਆਂ ਖਾਣਗੇ, ਫਿਰ ਬਾਅਦ ਚ ਪਾ ਕੇ ਆਉਂਗੀ ਇਹਨੇ ਦੁੱਧ, ਇਹਨੇ ਰੋਟੀ ਖਾ ਲੈਣ ਇਹ, ਫਿਰ ਖਾਂਦੇ ਨਹੀਂ ਹੈਗੇ ਰੋਟੀ। ਤੇ ਲੋ ਜੀ, ਇੱਧਰ ਧਰਤਾ ਆਪਾਂ ਨੇ ਦੁੱਧ ਗਰਮ। ਦੁੱਧ ਗਰਮ ਕਰਕੇ ਹੁਣ ਆਪਾਂ ਕੱਢਦੇ ਹਾਂ ਘਿਓ। ਘਿਓ ਆਪਣੇ ਡੱਬੇ 'ਚ ਖਾਲੀ ਹੋ ਗਿਆ ਸੀਗਾ ਡੱਬਾ। ਇਹ ਮੈਂ ਗੱਤਾ ਰੱਖਿਆ ਵਾ ਨੀਚੇ, ਵੈਸੇ ਵਧੀਆ ਡੁੱਲਣ ਤੋਂ ਵੀ ਹੇਠਾਂ ਕੰਸ ਤੇ ਨਹੀਂ ਧੰਧਿਆਈ ਜੀ ਹੋ ਜੂਗੀ। ਇਹ ਵਧੀਆ ਕੰਮ ਆ ਗਿਆ ਵਿਆਹ ਵਾਲਾ ਡੱਬਾ, ਤੇ ਹੁਣ ਖੁੱਲਦਾ ਵੀ ਨਹੀਂ, ਐਵੇਂ ਖੁੱਲੂਗਾ। ਤੇ ਲਓ ਜੀ, ਹੁਣ ਇਹਦੇ ਵਿੱਚੋਂ ਕੱਢਦੀ ਹਾਂ ਮੈਂ ਘਿਓ ਪੀਪੇ 'ਚੋਂ, ਇਹ ਡੱਬੇ 'ਚ ਪਾ ਲੈਣੀ ਆਪਣੇ 'ਚ ਕੜਸੀ ਨਾਲ। ਕੜਸੀ ਨਾਲ ਡੱਬੇ 'ਚ ਪਾ ਕੇ ਉੱਧਰ ਮੈਂ ਧਰਤੀ ਆ ਕੂਕਰ। ਤੜਕਾ ਲਗਾਉਣ ਨੂੰ ਘਿਓ ਹੈ ਨਹੀਂ ਸੀਗਾ, ਫਿਰ ਮੈਂ ਇਹਦੇ ਵਿੱਚ ਕੱਢ ਲੈਣੀ ਆ, ਨਾਲੇ ਡੱਬਾ ਹੀ ਭਰ ਲੈਣੀ ਆ। ਫਿਰ ਕਈ ਵਾਰੀ ਮੱਖਣੀ ਨਹੀਂ ਹੁੰਦੀ, ਫਿਰ ਪਾ ਲੈਂਦੇ ਹਾਂ, ਕਈ ਵਾਰ ਸ਼ੱਕਰ ਘਿਓ ਵੀ ਰਲਾ ਲੈਂਦੇ ਹਾਂ। ਤੇ ਫਿਰ ਮੈਂ ਡੱਬਾ ਭਰ ਲੈਣੀ ਆ, ਛੋਟਾ ਰੱਖਿਆ ਵਾ ਕਿੱਲੋ ਦਾ। ਇਹ ਹੁਣ ਪਹਿਲਾਂ ਵਾਲਾ ਵਰਤੀ ਜਾਂਦੇ ਹਾਂ, ਉਹ ਨਵਾਂ ਦੂਜੇ ਡੱਬਿਆਂ 'ਚ ਆ। ਫਿਰ ਹੁਣ ਸਿਆਲ 'ਚ ਦੀਵਾਲੀ ਵੇਲੇ ਪੰਜੀਰੀ ਬਣਾ ਲਾਂਗੇ ਆਪਾਂ, ਉਹ ਨਵਾਂ ਬਾਅਦ 'ਚ ਵਰਤਾਂਗੇ। ਇਹਦੇ ਵਿੱਚ ਵਧੀਆ ਪੀਪੇ 'ਚ ਖਾਲੀ ਹੋ ਜੂ ਨਾਲੇ ਪੀਪਾ ਆਪਣਾ ਸਿਆਲ ਤੱਕ। ਫਿਰ ਜਦੋਂ ਆਪਣੀਆਂ ਮੱਝਾਂ ਸੂ ਪੈਣਗੀਆਂ, ਫਿਰ ਫੇਰ ਭਰ ਲੈਣਾ, ਗਰਮ ਕਰ ਕਰਕੇ ਇਹਦੇ ਵਿੱਚ ਭਰ ਲਾਂਗੇ। ਲੋ ਜੀ, ਡੱਬਾ ਭਰ ਲਾਂ ਹੁਣ ਮੈਂ ਕੜਸੀ ਨਾਲ ਭਰ ਲੈਣੀ ਆ, ਚਮਚੇ ਨਾਲ ਕੀ ਬਣਦਾ ਆਪਾਂ ਨੂੰ। ਤੇ ਜ਼ਿਆਦਾ ਪੈ ਗਿਆ ਲੱਗਦਾ ਮੈਨੂੰ, ਜ਼ਿਆਦਾ ਪੈ ਗਿਆ ਸੀਗਾ, ਹੁਣ ਮੈਂ ਘੱਟ ਕਰਦਾ, ਫਿਰ ਢੱਕਣ ਵੀ ਲਾਉਣਾ ਹੁੰਦਾ। ਚਲੋ ਹੁਣ ਤਾਂ ਚੱਲ ਤੜਕਾ ਲਾਉਣਾ, ਇੰਨਾ ਕੁ ਤਾਂ ਇਹ 'ਚ ਰੱਖ ਲੈਣੀ ਆ ਮੈਂ ਇਹਦੇ 'ਚ ਕੜਸੀ 'ਚ। ਤੜਕਾ ਵੀ ਲਾਉਂਗੀ ਸਬਜ਼ੀ ਨੂੰ, ਦਾਲ ਨੂੰ, ਦਾਲ ਹੈ ਅੱਜ ਬਣਾਵਾਂਗੇ ਦਾਲ ਆਪਾਂ ਮੂੰਗੀ ਮਸਰੀ ਦੀ। ਲੋ ਜੀ, ਇਹਦੇ ਵਿੱਚ ਰੱਖ ਕੇ ਤੇ ਡੱਬੇ 'ਤੇ ਢੱਕਣ ਲਗਾ ਕੇ ਹੁਣ ਇੱਧਰ ਲਗਾ ਲਈ ਆਪਾਂ ਤੜਕਾ। ਤੜਕਾ ਦਾਲ ਬਣਾਉਣੀ ਆ ਮੂੰਗੀ ਮਸਰੀ ਦੀ। ਤੇ ਦੁੱਧ ਗਰਮ ਕਰਤਾ, ਦੁੱਧ ਵੀ ਉਬਲ ਗਿਆ ਮੇਰਾ। ਮੈਂ ਪਾਉਣ ਲੱਗੀ ਸੀਗੀ ਘਿਓ। ਹੁਣ ਇਹਦੇ 'ਚ ਪਾ ਲਈ ਆਪਾਂ ਜੀਰਾ। ਜੀਰਾ ਪਾ ਕੇ ਫਿਰ ਪਿਆਜ਼, ਹਰੀ ਮਿਰਚ ਸਮਾਨ ਪਾ ਕੇ ਤੜਕਾ ਲਗਾ ਦਈਏ। ਰੋਟੀ ਲਾਹਾਂਗੇ ਫੇਰ ਜਦੋਂ 7 ਵਜੇ, 7:30 ਲਾਹਾਂਗੇ, ਜਦੋਂ ਆ ਜਾਣਗੇ। ਹੁਣ 6 ਵਜੇ ਦਾਲ ਨੂੰ ਤੜਕਾ ਲਗਾ ਦੇਣੀ, ਇੰਨੇ ਰਿੱਝੀ ਜਾਊ ਹੌਲੀ ਹੌਲੀ, ਇੰਨੇ ਭਾਂਡੇ ਢੀਂਡੇ ਮਾਂਜੂ, ਆਟਾ ਗੁੰਨੂ। ਅਤੇ ਲਓ ਜੀ, ਕੜਛੀ ਨੂੰ ਇਹ ਬਹੁਤ ਘਿਓ ਲੱਗ ਗਿਆ, ਫੇਰ ਉਹ ਕਰ ਦੇਣੀ ਆ ਮੈਂ, ਦੇਖ ਕੇ ਪਾ ਲੂੰਗੀ। ਅਤੇ ਭਾਂਡੇ ਢੀਂਡੇ ਮਾਂਜੂ, ਰੋਟੀ ਫੇਰ ਲਾ ਲੂੰਗੀ ਜਦੋਂ ਆਉਣਗੇ ਫਿਰ। ਨਹੀਂ ਬੇਟਾ ਆਉਂਦਾ ਲੇਟ, ਫਿਰ ਸੁੱਕ ਜੇ ਜਾਂਦੀਆਂ ਨੇ, ਐਂ ਹੁੰਦਾ। ਅਤੇ ਲਓ ਜੀ, ਚਮਚਾ ਵੀ ਲਿੱਬੜ ਗਿਆ, ਹੁਣ ਇਹ ਸਾਈਡ 'ਤੇ ਕਰਦੀ ਸੀਗੀ ਮੈਂ। ਚਲੋ ਦਾਲ ਵਾਲੀ ਕੌਲੀ 'ਚ ਪਾ ਲੂੰਗੀ, ਜਦੋਂ ਖਾਣਗੇ ਸਾਫ਼ ਕਰ ਦੂੰਗੀ ਉਦੋਂ। ਅਤੇ ਭਰ ਗਿਆ ਡੱਬਾ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਲਗਾ ਦਈਏ ਤੜਕਾ, ਤੜਕਾ ਲਗਾ ਕੇ ਰੱਖ ਦੂੰ। ਇੰਨੇ ਹੁਣ ਵਿਹਲੇ ਫਰੀ ਆਪਾਂ। ਅਤੇ ਅਗਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਮਸਾਲਾ ਆਪਣਾ ਰਿੱਝ ਗਿਆ, ਇਹ ਵਧੀਆ ਥੱਲੇ ਹੀ ਲੱਗ ਗਿਆ ਥੋੜ੍ਹਾ ਜਿਹਾ। ਹੁਣ ਇਹਦੇ 'ਚ ਪਾ ਦਈਏ ਦਾਲ ਆਪਾਂ, ਕੰਮ ਨਿਬੇੜ ਦਈਏ, ਪਾਣੀ ਪਾ ਦਈਏ, ਰੱਖ ਦਈਏ।